ਪੰਦਰ੍ਹਵੀਂ ਸਾਈਕਲਿੰਗ ਮੈਰਾਥਨ ਦੀ ਸ਼ੁਰੂਆਤ ਅੱਜ ਪਿੰਡ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਸਵੇਰ ਦੇ ਪੰਜ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ। ਮੇਰੇ ਸਾਥੀ ਅੱਗੇ ਸਕੂਲ ਵਿੱਚ ਖੜ੍ਹੇ ਹੋਣਗੇ, ਕਿਉਂਕਿ ਸਾ ਪੰਜ ਵੱਜ ਕੇ ਤੀਹ ਮਿੰਟ ਭਾਵ ਸਾਢੇ ਪੰਜ ਵਜੇ ਅਸੀਂ ਉੱਥੋਂ ਚੱਲਾਂਗੇ। ਸੋ ਮਿਲਦੇ ਹਾਂ ਅੱਗੇ ਜਾ ਕੇ ਆਪਾਂ ਸਾਥੀਆਂ ਨੂੰ। ਹਾਂਜੀ, ਮਹਿਲ ਕਲਾਂ ਮਾਰਕੀਟ 'ਚ ਪਹੁੰਚ ਚੁੱਕੇ ਹਾਂ ਮੇਨ ਰੋਡ 'ਤੇ। ਇੱਥੋਂ ਸਾਡਾ ਜਿਹੜਾ ਰੂਟ ਆ ਉਹ ਸਹੌਰ ਵਿੱਚ ਦੀ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਠੁੱਲੀਵਾਲ ਨੂੰ ਜਾਵਾਂਗੇ। ਅੱਗੇ ਸਾਥੀ ਜਿਹੜੇ ਆ ਉਹ ਆ ਰਹੇ ਨੇ, ਮਿਲਦੇ ਆ ਉਹਨਾਂ ਦੇ ਨਾਲ। ਹਾਂਜੀ, ਇੱਥੋਂ ਜਾਵਾਂਗੇ ਹੁਣ ਅਸੀਂ ਸਹੌਰ ਵਾਲਾ ਇਹ ਰਸਤਾ ਜਿਹੜਾ ਸਹੌਰ ਨੂੰ, ਇੱਧਰਲੇ ਰਸਤੇ ਰਾਹੀਂ ਸਾਡੇ ਸਾਥੀ ਜਿਹੜੇ ਉਹ ਆ ਰਹੇ ਆ। ਟੀਮ ਦੇ ਮੈਂਬਰ ਸੜਕ ਪਾਰ ਕਰਦੇ ਹੋਏ। ਪੰਨੂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੈ ਜੀ? ਸਤਿ ਸ੍ਰੀ ਅਕਾਲ। ਠੀਕ ਹੈ ਸਾਹਿਬ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਬਾਈ ਵਿਦੇਸ਼ ਤੋਂ ਆ ਕੇ ਸਾਡੇ ਨਾਲ ਸਾਈਕਲਿੰਗ ਤੇ ਰਲਿਆ ਹੋਇਆ ਜੀ, ਮਿਲਾਉਣੇ ਇਹਦੇ ਨਾਲ ਵੀ। ਸਾਡੀ ਟੀਮ ਦੇ ਮੈਂਬਰ ਸਾਰੇ ਇਕੱਠੇ ਹੋ ਗਏ, ਅੱਗੇ ਜਾ ਰਹੇ ਨੇ। ਕੁਝ ਸਾਈਕਲ ਜਿਹੜੇ ਪਿੱਛੇ ਆ। ਲਓ ਜੀ, ਗੁਰਦੁਆਰਾ ਸ੍ਰੀ ਜੰਡਸਰ ਸਾਹਿਬ।
ਤੁਧ ਆਪੇ ਸੇਵ ਜੀਵਾ ਗੁਣ ਹੋਈ ਏਕੋ ਵਰਤਦਾ। ਭਗਤ ਬਿਨਾ ਕੋਈ ਕਰੈ ਜਗ ਕੋਈ ਪਾਵੈ। ਇਹੋ ਬਰਮਾ ਪਿਤਾ
ਅੱਜ ਦੀ ਸਾਡੀ ਜਿਹੜੀ ਪੰਦਰਵੀਂ ਸਾਈਕਲਿੰਗ ਮੈਰਾਥਨ ਆ, ਅਸੀਂ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਠੁੱਲੀਵਾਲ ਪਹੁੰਚੇ ਆ। ਸੋ ਸਾਡੀ ਸਾਥੀਆਂ ਦੀ ਟੀਮ ਆ ਜਿਹੜੀ ਉਹ ਇੱਥੇ ਪਹੁੰਚੀ ਸੀ ਤੇ ਅਸੀਂ ਹੁਣ ਦਰਸ਼ਨ ਕਰਕੇ ਦਰਬਾਰ ਸਾਹਿਬ ਚੋਂ ਬਾਹਰ ਆਏ ਆ। ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਆ, ਬਹੁਤ ਹੀ ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਆ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਸ ਸਥਾਨ ਤੇ ਪਹੁੰਚੇ ਆ। ਬਹੁਤ ਹੀ ਦੇਖਣ ਵਾਲੀ ਜਗ੍ਹਾ ਗੀ, ਜ਼ਰੂਰ ਪਹੁੰਚੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਬੜਾ ਆਨੰਦ ਮਿਲਦਾ। ਧੰਨਵਾਦ ਜੀ।
ਪੰਜਾਬੀ ਚਾਹ ਨਾ ਪੀਣੇ ਤਾਂ ਹੋ ਹੀ ਨਹੀਂ ਸਕਦਾ। ਸੇਵਾ ਕਰ ਰਹੇ ਆ ਸਾਡੇ ਇਧਰ ਪੰਨੂ ਸਾਹਿਬ।